ਮੈਂ ਅੰਨ ਪਾਣੀ ਵੀ ਤਿਆਗ ਕੇ ਉੱਥੇ ਰੋਡ ਤੇ ਆਪਣੀ ਬੇਟੀਆਂ ਨੂੰ ਲੈ ਕੇ ਮਰਨ, ਇਹਨਾਂ ਨੂੰ ਵੀ ਮਾਰ ਦੂੰਗੀ, ਆਪ ਵੀ ਮਰ ਜੂੰਗੀ ਰੋਡ।
ਤੇ ਮੈਡਮ ਸਾਫ਼ ਹੀ ਮੁੱਕਰ ਗਏ, ਕਹਿੰਦੇ ਉਸ ਟਾਈਮ ਤਾਂ ਸਾਡੇ ਨਾਲ ਕੋਈ ਗੱਲਬਾਤ ਨਹੀਂ।
ਨੂਣ ਪਾ ਰਹੇ ਵੀਰ ਜ਼ਖਮਾਂ ਤੇ ਮੱਲਮ ਲਜਾਣ ਲਗਾਣੇ ਕੇ ਬਜਾਏ।
ਯਾਨੀ ਕਿ ਜਿਹੜੀ ਸਰਕਾਰੀ ਨੌਕਰੀ ਦਾ ਕਿਹਾ ਸੀਗਾ, ਹਾਲੇ ਤੱਕ ਉਹਦੇ ਬਾਰੇ ਕੋਈ ਐਕਸ਼ਨ ਨਹੀਂ ਹੋਇਆ, ਜਾਂ ਜਿਹੜੇ ਪੈਸੇ ਦੇਣ ਦੀ ਗੱਲ ਆਖੀ ਸੀ ਪੱਚੀ ਲੱਖ, ਉਧਰਲੇ ਪਾਸੇ ਵੀ ਕੋਈ ਐਕਸ਼ਨ
ਮੁੱਕਰ ਗਏ ਜੀ। ਤੀਹ ਤਰੀਕ ਨੂੰ ਸਾਫ਼ ਮੁੱਕਰ
ਮੁੱਕਰ ਗਏ ਵੀਰ ਮੈਡਮ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਪੰਜਾਬ ਦੇ ਕੁੰਬੜਾ ਪਿੰਡ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਜਿਸ ਨੂੰ ਲੈ ਕੇ ਵੱਡੇ ਪੱਧਰ ਤੇ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਧਰਨਾ ਲਾਇਆ ਸੀਗਾ। ਧਰਨੇ ਤੋਂ ਬਾਅਦ ਧਰਨਾ ਪ੍ਰਸ਼ਾਸਨ ਦੇ ਵੱਲੋਂ ਇਹ ਕਹਿ ਕੇ ਚੁਕਾ ਦਿੱਤਾ ਗਿਆ ਸੀਗਾ ਕਿ ਪਰਿਵਾਰ ਦੀ ਬਣਦੀ ਮਾਲੀ ਸਹਾਇਤਾ ਕੀਤੀ ਜਾਊਗੀ ਤੇ ਇਨਸਾਫ ਦਿੱਤਾ ਜਾਊਗਾ। ਸਭ ਤੋਂ ਪਹਿਲੀ ਗੱਲ ਸੀਗੀ ਕਿ ਇਨਸਾਫ ਦਿੱਤਾ ਜਾਊਗਾ, ਪਰ ਇਹ ਸਾਰੀਆਂ ਚੀਜ਼ਾਂ ਕਿੱਥੇ ਖੜੀਆਂ ਨੇ ਇਸ ਵਕਤ, ਪਰਿਵਾਰ ਨੂੰ ਕਿਉਂ ਮੀਡੀਆ ਦੇ ਸਾਹਮਣੇ ਦੁਬਾਰਾ ਆਣ ਕੇ ਗੱਲਾਂ ਰੱਖਣੀਆਂ ਪੈ ਰਹੀਆਂ, ਗੱਲਬਾਤ ਕਰਕੇ ਸਮਝਾਂਗੇ ਕਿ ਜਿਹੜੇ ਸਰਕਾਰੀ ਵਾਅਦੇ ਸੀ ਵਫਾ ਹੋਏ ਜਾਂ ਨਹੀਂ ਹੋਏ, ਇਸ ਵਕਤ ਹਾਲਾਤ ਕੀ ਨੇ। ਪਰਿਵਾਰ ਦੇ ਜੀ ਸਾਡੇ ਨਾਲ ਨੇ। ਮੈਡਮ, ਜੇ ਅਸੀਂ ਗੱਲ ਕਰੀਏ, ਕਿਉਂਕਿ ਉਹ ਨੁਕਸਾਨ ਜਿਹੜਾ ਹੈਗਾ ਉਹਨੂੰ ਪੂਰਿਆ ਨਹੀਂ ਜਾ ਸਕਦਾ, ਇਹਦੇ ਵਿੱਚੋਂ ਸਾਡੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹ ਉਹ ਜ਼ਖਮ ਤੁਹਾਡੇ ਜਿਹੜੇ ਨਾ ਉਹਨਾਂ ਨੂੰ ਛੇੜੀਏ, ਪਰ ਨਾਲ ਦੀ ਨਾਲ ਸਰਕਾਰੀ ਤੌਰ ਤੇ ਇਹ ਕਿਹਾ ਗਿਆ ਸੀਗਾ ਕਿ ਕੁਝ ਮਦਦ ਕੀਤੀ ਜਾਊਗੀ ਤੁਹਾਡੀ। ਸਰਕਾਰ ਭਰੋਸਾ ਦੇ ਕੇ ਗਈ ਸੀ, ਆਈਏਐਸ ਅਫਸਰ ਆਏ ਸੀ ਉੱਥੇ, ਕੀ ਭਰੋਸਾ ਦਿੱਤਾ ਸੀ, ਉਸ ਤੋਂ ਬਾਅਦ ਅੱਜ ਹਾਲਾਤ ਕੀ ਹੈਗੇ ਨੇ?
ਵੀਰ ਜਦ ਤਾਂ ਭਰੋਸਾ ਦਿੱਤਾ ਸੀਗਾ ਵੀ ਡੈੱਡ ਬੋਡੀ ਸੰਸਕਾਰ ਕਰਾਤਾ ਸੀਗਾ ਵੀ ਇੱਕ ਸਰਕਾਰੀ ਨੌਕਰੀ ਦਿੱਤੀ ਜਾਊਗੀ ਪਰਿਵਾਰ ਨੂੰ, ਬੱਚਿਆਂ ਦੀ ਪੜ੍ਹਾਈ ਫ੍ਰੀ ਹੋ ਜਾਊਗੀ ਤੇ ਪੱਚੀ ਲੱਖ ਰੁਪਈਆ ਮਤਲਬ ਮਦਦ ਕਰ ਦੇਵਾਂਗੇ, ਦੇ ਦਾਂਗੇ।
ਹਾਂਜੀ, ਹੂੰ ਹੂੰ ਮਦਦ ਕਰ ਦੇਵਾਂਗੇ।
ਉਹਦੇ 'ਚ ਵੀਰ ਕੁਛ ਨਹੀਂ ਦਿੱਤਾ ਉਹਨਾਂ ਨੇ, ਚਾਰ ਲੱਖ ਰੁਪਈਆ ਹੀ ਸਿਰਫ ਰੈੱਡ ਕ੍ਰੋਸ ਦਾ ਦਿੱਤਾ ਗਾ।
ਹੂੰ ਜਾਣੀ ਕਿ ਜਿਹੜੀ ਸਰਕਾਰੀ ਨੌਕਰੀ ਦਾ ਕਿਹਾ ਸੀਗਾ, ਹਾਲੇ ਤੱਕ ਉਹਦੇ ਬਾਰੇ ਕੋਈ ਐਕਸ਼ਨ ਨਹੀਂ ਹੋਇਆ, ਜਾਂ ਜਿਹੜੇ ਪੈਸੇ ਦੇਣ ਦੀ ਗੱਲ ਆਖੀ ਸੀ ਪੱਚੀ ਲੱਖ, ਉਧਰਲੇ ਪਾਸੇ ਵੀ ਕੋਈ ਐਕਸ਼ਨ ਨਹੀਂ ਹੋਇਆ।
ਮੁੱਕਰ ਗਏ ਜੀ। ਤੀਹ ਤਰੀਕ ਨੂੰ ਸਾਫ਼ ਮੁੱਕਰ ਗਏ।
ਮੁੱਕਰ ਗਏ ਵੀਰ ਮੈਡਮ।
ਜਿਹੜਾ ਆ ਮੰਗ ਪੱਤਰ ਅਸੀਂ ਦਿੱਤਾ ਸੀ ਜਦੋਂ ਬੱਚੇ ਦੀ ਡੈੱਡ ਬੋਡੀ ਚੱਕੀ ਸੀ, ਆ ਮੰਗ ਪੱਤਰ ਵੀ ਦਿੱਤਾ ਸੀਗਾ, ਤੇ ਉਸ ਟਾਈਮ ਜੋ ਸਾਡੀ ਜਥੇਬੰਦੀਆਂ ਸਭ ਦੇ ਸਾਈਨ ਹੋਏ ਹੋਏ ਨੇ, ਪੂਰੇ ਪਿੰਡ ਦੇ ਜੋ ਆਗੂ ਸੀਗੇ ਸਾਡੇ,
ਹਾਂਜੀ।
ਹੂੰ ਹੂੰ
ਸਾਰਿਆਂ ਦੇ ਸਾਈਨ ਹੋਏ ਹੋਏ ਨੇ। ਲੇਕਿਨ ਹੁਣ ਤੀਹ ਤਰੀਕ ਨੂੰ ਜਦੋਂ ਅਸੀਂ ਇੱਕ ਧਰਨਾ ਲਾਇਆ ਸੀਗਾ, ਤੀਹ ਦਸੰਬਰ ਨੂੰ ਦੁਬਾਰੇ ਧਰਨਾ ਲਗਾਇਆ ਸੀਗਾ ਆਰੋਪੀਆਂ ਨੂੰ ਦੁਬਾਰੇ ਫੜਨ ਵਾਸਤੇ, ਤੇ ਉਹਦੇ ਵਿੱਚ ਮਤਲਬ ਜਿਹੜੇ ਇੱਕ ਆਰੋਪੀ ਹਜੇ ਵੀ ਫਰਾਰ ਆ,
ਤੀਹ ਦਸੰਬਰ ਨੂੰ ਦੁਬਾਰਾ ਧਰਨਾ ਲਗਾਇਆ।
ਜੀ,
ਪੰਜ ਅਰੈਸਟ ਹੋਏ ਨੇ, ਤੇ ਮੈਡਮ ਸਾਫ਼ ਹੀ ਮੁੱਕਰ ਗਏ, ਕਹਿੰਦੇ ਉਸ ਟਾਈਮ ਤਾਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ।
ਤੁਹਾਡੀ ਤੁਹਾਡੀ ਆਈਏਐਸ ਅਫਸਰ ਨਾਲ ਜਿਹੜੇ ਮੈਡਮ ਸੀਗੇ ਉਹ ਆਏ ਸੀ ਮੌਕੇ ਤੇ,
ਐਸਡੀਐਮ ਦਮਨਦੀਪ ਕੌਰ ਨਾਲ।
ਉਹ ਉਹਨਾਂ ਨੇ ਕੀ ਕਿਹਾ ਫੇ ਵੀ ਇਹ ਵਾਅਦਾ ਨਹੀਂ ਹੋਇਆ ਸੀ ਤੁਹਾਡੇ ਨਾਲ?
ਹਾਂਜੀ, ਉਹਦੀ ਵੀਡੀਓ ਮੇਰੇ ਕੋਲ ਹੈਗੀ ਹੈ ਜੀ, ਅਮਨ ਦਿਖਾਈ, ਉਹਦੀ ਵੀਡੀਓ ਮੇਰੇ ਕੋਲ ਹੈਗੀ ਜਿਸ ਟਾਈਮ ਮੈਡਮ ਮੁੱਕਰ ਗਈ, ਕਹਿੰਦੀ ਸਾਡੇ ਨਾਲ ਉਸ ਟਾਈਮ ਕੋਈ ਗੱਲ ਨਹੀਂ ਹੋਈ, ਜਦ ਕਿ ਇਹ ਮੰਗ ਪੱਤਰ ਵੀ ਅਸੀਂ ਦਿੱਤਾ ਸੀਗਾ, ਸਾਡੇ ਕੋਲ ਪ੍ਰੂਫ ਹੈ ਤੇ ਉਸ ਟਾਈਮ ਦੀ ਵੀਡੀਓ ਵੀ ਹੈਗੀ ਆ।
ਹੂੰ ਹੂੰ ਜਾਣੀ ਕਿ ਮੈਡਮ ਨੇ ਸਾਫ਼ ਮਨਾ ਕਰਤਾ ਕਿ ਅਸੀਂ ਮਾਲੀ ਸਹਾਇਤਾ ਲਈ ਕੋਈ ਗੱਲ ਨਹੀਂ ਕਹੀ ਸੀ।
ਹਾਂਜੀ, ਸਾਹਮਣੇ
ਉਸ ਵੇਲੇ ਇਹ ਕਿਹਾ ਜਾ ਰਿਹਾ ਸੀਗਾ ਕਿ ਜਿਹੜਾ ਸੀਐਮ ਦਾ ਫੰਡ ਹੁੰਦਾ ਉਹਦੇ ਵਿੱਚੋਂ, ਰਾਹਤ ਫੰਡ ਦੇ ਵਿੱਚੋਂ ਦੇ ਦੇਵਾਂਗੇ ਪੈਸੇ ਕਹਿੰਦੇ ਸੀ।
ਤੇ ਮੈਡਮ ਇਹ ਕਹਿੰਦੀ, ਮੈਡਮ ਕਹਿੰਦੀ ਵੀ ਆ ਇਹਨਾਂ ਨੇ ਮੰਗਾਂ ਹੁਣ ਰੱਖੀਆਂ, ਇਹ ਇਹ ਮੰਗਾਂ ਹੁਣ ਰੱਖੀਆਂ ਗਈਆਂ ਕਹਿੰਦੀ।
ਕੱਟੀ ਹੋਈ ਨਹੀਂ, ਉਹਦੀ ਕਟਿੰਗ।
ਹਾਂ ਵੀਰੇ।
ਜਾਣੀ ਕਿ ਜਿਹੜੀ ਮਾਲੀ ਸਹਾਇਤਾ ਵਾਲੀ ਤੇ ਸਰਕਾਰੀ ਨੌਕਰੀ ਵਾਲੀ ਇਹ ਮੰਗਾਂ ਉਸ ਵੇਲੇ ਨਹੀਂ ਹੈਗੀਆਂ ਸੀਗੀਆਂ।
ਤੇ ਹਾਂ
ਹਾਂ, ਇਹ ਦੇਖੋ ਜੀ, ਮੈਡਮ ਸਾਹ ਮੁੱਕਰ ਰਹੇ ਨੇ ਇਸ ਵੀਡੀਓ ਦੇ ਵਿੱਚ।
ਹਾਂ, ਐ ਕਹਿੰਦੀ ਹੈਗੀ
ਆਵਾਜ਼ ਇਹਦੀ ਆਵਾਜ਼ ਕਰ ਦਿਓ, ਆਪਾਂ ਵੀ ਜਿਹੜੇ ਦਰਸ਼ਕ ਆ ਸੁਣ ਲੈਣਗੇ ਜੀ।
ਉਹ ਬਾਅਦ।
ਹੂੰ
ਤੇ ਪੁਲਿਸ ਨੇ ਪੂਰੀ ਕਾਰਵਾਈ ਕਰਦੇ ਹੋਏ ਉਹ ਸਾਰੇ ਅਕਿਊਜ਼ਡ ਨੂੰ ਫੜ ਲਿੱਤਾ ਗਿਆ ਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਇੱਕ ਪੀਓ ਹੈ, ਉਹਨਾਂ ਦੀ ਆਇਡੈਂਟੀਫਿਕੇਸ਼ਨ, ਉਹਨਾਂ ਦੇ ਪਰਿਵਾਰਿਕ।
ਹੂੰ ਹੂੰ ਇਹ ਇਹਦੇ ਵਿੱਚ ਜਾਣੀ ਕਿ ਕੀ ਕਹਿ ਰਹੇ ਮੈਡਮ, ਕੀ ਕਹਿ ਰਹੇ ਨੇ ਇਹਦੇ ਵਿੱਚ?
ਅਮਨ, ਇਹ ਨਹੀਂ ਕਹਿੰਦੇ ਉਸ ਟਾਈਮ ਇਹ ਗੱਲਾਂ ਨਹੀਂ ਰੱਖਿਓ, ਕੋਈ ਨੌਕਰੀ ਜਾਂ ਵਿੱਤੀ ਸਹਾਇਤਾ ਦੀ ਗੱਲ ਨਹੀਂ ਹੋਈ ਸੀਗੀ,
ਹੂੰ
ਕੋਈ ਮਾਲੀ ਸਹਾਇਤਾ ਦੀ ਕੋਈ ਮਾਲੀ ਸਹਾਇਤਾ ਦੀ ਔਰ ਕੋਈ ਨੌਕਰੀ ਦੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਠੀਕ ਹੈ ਜੀ।
ਕੋਈ ਮਾਲੀ ਸਹਾਇਤਾ ਦੀ ਗੱਲ ਨਹੀਂ ਹੋਈ। ਤੇ ਵੀਰ ਹੁਣ ਤਾਂ ਸਾਡੇ
ਮੈਮ ਤੀਹ ਤਰੀਕ ਨੂੰ ਧਰਨਾ ਲਗਾਇਆ ਸੀ, ਐਸ ਡੀ ਐਮ ਮੈਡਮ ਨੇ ਸਾਫ਼ ਮਨਾ ਕਰਤਾ ਸੀ ਕੋਈ ਜੋ ਕਾਰਵਾਈ ਕਰਨੀ ਸੀ ਇਹੀ ਰਹੇਗੀ, ਬਸ ਆਰੋਪੀ ਪਕੜੇ ਜਾਣਗੇ ਤੇ ਜੋ ਚਾਰ ਲੱਖ ਦਾ ਆਪਣਾ ਜੋ ਚਾਰ ਲੱਖ ਦਾ ਜੋ ਚੈੱਕ ਦਿੱਤਾ ਬਸ ਇਹੀ ਮਿਲੇਗਾ, ਇਸ ਤੋਂ ਉੱਪਰ ਕੁਛ ਨਹੀਂ ਹੈ ਜੀ।
ਕਹਿੰਦੇ ਪਰਿਵਾਰ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਜਾਣੀ ਕਿ ਤੁਹਾਡੇ ਬੇਟੇ ਦੀ ਕੀਮਤ ਸਰਕਾਰ ਚਾਰ ਲੱਖ ਰੁਪਈਆ ਪਾ ਰਹੀ ਹੈ।
ਹੁਣ ਹਾਂਜੀ ਜੀ,
ਹਾਂ, ਚਾਰ ਲੱਖ ਰੁਪਇਆ ਪਾਇਆ ਵੀਰ, ਮੱਲਮ ਲੜਾ ਲਾਣੇ ਕੀ ਬਜਾਏ ਸਾਡੇ
ਅਸੀਂ ਕਹਿੰਦੇ ਉਹ ਪੈਸੇ ਅਸੀਂ
ਅਸੀਂ
ਜ਼ਖਮਾਂ ਤੇ ਨੂਣ ਪਾ ਰਹੇ,
ਚਾਰ ਲੱਖ ਰੁਪਏ ਵਾਪਸ ਦੇ ਦਾਂਗੇ।
ਹੂੰ
ਨੂਣ ਪਾ ਰਹੇ ਵੀਰ ਜ਼ਖਮਾਂ ਤੇ ਮੱਲਮ ਲਜਾਣ ਲਗਾਣੇ ਕੇ ਬਜਾਏ।
ਹੂੰ ਮੈਂ ਜਿਵੇਂ ਜਿਵੇਂ ਸ਼ੁਰੂਆਤ ਵਿੱਚ ਜ਼ਿਕਰ ਕੀਤਾ, ਦੇਖੋ ਦਮਨ ਦਾ ਘਾਟਾ ਅਸੀਂ ਨਹੀਂ ਪੂਰ ਸਕਦੇ।
ਹਾਂ।
ਅਸੀਂ ਤੁਹਾਡੇ ਨਾਲ ਸਿਰਫ ਇਸ ਕਰਕੇ ਗੱਲ ਕਰ ਰਹੇ ਹਾਂ ਕਿ ਤੁਹਾਡੀ ਜਿਹੜੀ ਗੱਲ ਆ ਉਹ ਸਰਕਾਰ ਦੇ ਸਾਹਮਣੇ ਚਲੇ ਜਾਵੇ ਤੇ ਜੇ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਵਫਾ ਹੋ ਜਾਣ। ਪਰ ਇਸ ਗੱਲ ਦਾ ਦੁੱਖ ਬਹੁਤ ਹੈਗਾ ਕਿ ਉਹ ਜਿਹੜੇ ਲੋਕ ਨਿਆਣਿਆਂ ਦੇ ਵੱਲੋਂ ਜਿਹੜੇ ਉਹ ਵੀ ਬੱਚੇ ਸੀਗੇ ਮੋਰੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਤਾਂ ਕੀ ਉਹਦੇ ਵਿੱਚ ਕੋਈ ਪ੍ਰੋਪਰ ਇਨਵੈਸਟੀਗੇਸ਼ਨ ਹੋਈ ਦੁਬਾਰਾ ਜਾਂ ਉਸਦੇ ਕੀ ਐਕਸ਼ਨ ਹੋ ਰਿਹਾ, ਕੀ ਕਾਰਵਾਈ ਕਰ ਰਹੀ ਹੈ ਪ੍ਰਸ਼ਾਸਨ ਜਾਂ ਪੁਲਿਸ, ਉਹਦੇ ਬਾਰੇ ਉਹਨਾਂ ਨੇ ਕੋਈ ਦੱਸਿਆ ਤੁਹਾਨੂੰ ਮੁੜ ਕੇ?
ਨਹੀਂ,
ਸਰ, ਜਦੋਂ ਪਹਿਲੀ ਵਾਰ ਅਸੀਂ ਡੈੱਡ ਬੋਡੀ ਚੱਕੀ ਸੀ ਬੱਚਿਆਂ ਦੀ, ਉਦੋਂ ਤਾਂ ਇੱਕ ਵਿਊ 'ਚ ਕਹਿੰਦੇ ਵੀ ਸਾਰੇ ਦੇ ਸਾਰੇ ਆਰੋਪੀ ਫੜ ਲਏ ਗਏ ਨੇ, ਲੇਕਿਨ ਉਹਦੇ ਵਿੱਚ ਸਾਨੂੰ ਚਾਰ ਦਿਖਾਏ ਗਏ ਸੀ, ਦੋ ਬਾਕੀ ਰਹਿੰਦੇ ਸੀਗੇ।
ਹੂੰ ਹੂੰ ਹੂੰ
ਦੋ ਜਦੋਂ ਹੁਣ ਅਸੀਂ ਤੀਹ ਤਰੀਕ ਨੂੰ, ਤੀਹ ਦਸੰਬਰ ਨੂੰ ਧਰਨਾ ਲਾਇਆ, ਉਦੋਂ ਕਿਹਾ ਕਿ ਪੰਜਵਾਂ ਆਰੋਪੀ ਵੀ ਫੜ ਲਿਆ ਤੇ ਇੱਕ ਫਰਾਰ ਆ ਹਜੇ, ਜੋ ਉਹਨੂੰ ਫੜਨਾ ਬਾਕੀ ਆ, ਦੋ ਮਹੀਨੇ ਹੋ ਗਏ।
ਹੂੰ ਹੂੰ ਤੁਸੀਂ ਤੁਸੀਂ ਜਿਹੜੀ ਉਧਰਲੀ ਕਾਰਵਾਈ ਹੈ, ਜਿਹੜੀ ਕਾਨੂੰਨੀ ਕਾਰਵਾਈ ਹੈ, ਉਹ ਤੋਂ ਸੰਤੁਸ਼ਟ ਹੋ ਫਿਲਹਾਲ ਕਿ ਨਹੀਂ?
ਹਾਂਜੀ ਜੀ, ਫਿਲਹਾਲ ਉਹ ਤਾਂ।
ਫਿਲਹਾਲ ਤਾਂ ਸੰਤੁਸ਼ਟ ਹੈ, ਲੇਕਿਨ ਹਜੇ ਇੱਕ ਬਾਕੀ ਰਹਿੰਦਾ ਨਾ, ਸੰਤੁਸ਼ਟੀ ਤਾਂ ਪੂਰੀ ਉਦੋਂ ਹੋਊਗੀ ਜਦੋਂ ਚਾ ਛੇ ਦੇ ਛੇ ਆਰੋਪੀ ਫੜੇ ਜਾਣਗੇ।
ਹੂੰ ਤੇ ਇਸ ਕੀ ਚਾਹੁੰਦਾ ਕੀ ਹੈ ਪਰਿਵਾਰ, ਕੀ ਚਾਹੁੰਦਾ, ਉਹਨਾਂ ਨੂੰ ਕਿੱਦਾਂ ਦੀ ਸਜ਼ਾ ਹੋਣੀ ਚਾਹੀਦੀ ਤੁਹਾਡੇ ਹਿਸਾਬ ਨਾਲ, ਜਿਨ੍ਹਾਂ ਨੇ ਇੰਨੀ ਕਰੂਰਤਾ ਦੇ ਨਾਲ ਨੌਜਵਾਨ ਦਾ ਇਹ?
ਸੰਤੁਸ਼ਟੀ
ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਵੀਰ, ਜਿੱਦਾਂ ਮੇਰਾ ਬੇਟਾ ਕਤਲ ਕਰਿਆ ਨਾ, ਫਾਂਸੀ ਦੀ ਸਜ਼ਾ, ਜਾਂ ਫਿਰ ਉਹ ਛੇ ਕੁ ਛੇ ਮੇਰੇ ਸਾਹਮਣੇ ਕਰ ਦਿਓ।
ਹੂੰ ਹੂੰ ਹੂੰ
ਜਿਹੜੀ ਸਜ਼ਾ ਉਹਨਾਂ ਨੂੰ ਦੇਣੀ ਆ ਉਹ ਮੈਨੂੰ ਦੇ ਦਿਓ।
ਹੂੰ
ਹਾਂ, ਜਿਹੜੀ ਸਜ਼ਾ ਉਹਨਾਂ ਨੂੰ ਤੇ ਬਣਦੀ ਹੈ ਨਾ, ਉਹ ਮੇਰੇ ਤੇ ਬਣਾ ਦਿਓ। ਛੇ ਬੰਦੇ ਮੇਰੇ ਸਾਹਮਣੇ ਕਰ ਦਿਓ ਜਿਹੜੇ ਮੇਰੇ ਬੇਟੇ ਦੇ ਕਾਤਲ ਹੈਗੇ।
ਹੂੰ ਤੁਸੀਂ ਜਿਹੜੀ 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 ਹੁਣ ਮਾਲੀ ਸਹਾਇਤਾ ਦੀ ਅਸੀਂ ਗੱਲ ਕਰ ਲਈ, ਕਿਉਂਕਿ ਦੇਖੋ ਕਿਸੇ ਦਾ ਘਾਟਾ ਪੂਰਾ ਨਹੀਂ ਜਾ ਸਕਦਾ, ਪਰ ਮਾਲੀ ਸਹਾਇਤਾ ਨਾਲ ਇਹ ਹੁੰਦਾ ਕਿ ਚਲੋ ਪਰਿਵਾਰ ਥੋੜ੍ਹਾ ਆਪਣਾ ਗੁਜ਼ਰ ਬਸਰ ਚੰਗੀ ਤਰੀਕੇ ਨਾਲ ਕਰ ਲਵੇ।
ਹਾਂਜੀ।
ਹੁਣ ਸਰਕਾਰ ਨੂੰ ਤੁਹਾਡੀ ਕੀ ਅਪੀਲ ਹੈਗੀ ਹੈ, ਕਿਉਂਕਿ ਸਰਕਾਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਕਿ ਮੈਡਮ ਤਾਂ ਸਾਫ਼ ਮੁੱਕਰ ਗਏ, ਉਹਨਾਂ ਨੇ ਕਿਹਾ ਵੀ ਇਹ ਵਾਅਦਾ ਨਹੀਂ ਕੀਤਾ, ਜਾਂ ਹੁਣ ਆਹ ਜਿਹੜੀਆਂ ਜਥੇਬੰਦੀਆਂ ਤੁਹਾਡੇ ਨਾਲ ਖੜੀਆਂ ਨੇ, ਕੀ ਤੁਸੀਂ ਅੱਗੇ ਸੋਚ ਰਹੇ ਹੋ ਕਿ, ਕਿਉਂਕਿ ਇਹ ਵੀ ਇਹ ਕਹਿ ਰਹੇ ਸੀਗੇ ਕਿ ਜੋ ਪਰਿਵਾਰ ਕਹੂਗਾ ਅਸੀਂ ਉਸੇ ਤਰੀਕੇ ਨਾਲ ਅੱਗੇ ਤਿਆਰੀ ਕਰਾਂਗੇ, ਹੁਣ ਅਗਲੀ ਰਣਨੀਤੀ ਕੀ ਹੈਗੀ ਤੁਹਾਡੀ?
ਅਸੀਂ ਕੋਈ ਵੀਰ ਸਲਾਹ ਕਰਕੇ ਵੱਡਾ ਕੋਈ ਸੰਘਰਸ਼ ਕਰਾਂਗੇ। ਜਦ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ, ਮੈਂ ਤਾਂ ਜਦ ਤੱਕ ਕਦੇ ਕੋਈ ਭੁੱਖ ਹੜਤਾਲ ਤੇ ਵੀ ਬੈਠੂੰਗੀ।
ਹੂੰ
ਹਾਂ, ਅੰਨ ਤਿਆਗ, ਅੰਨ ਪਿਆ ਪਾਣੀ ਵੀ ਤਿਆਗ ਦੂੰਗੀ ਵੀਰ ਮੈਂ ਆਪਣਾ।
ਜੇਕਰ
ਮੈਂ ਵੀ ਦੇਖ ਲਈ, ਜੇ ਮੈਨੂੰ ਕੋਈ ਇਨਸਾਫ ਨਾ ਮਿਲਿਆ ਨਾ ਮੇਰੇ ਬੇਟੇ ਦਾ, ਮੈਂ ਅੰਨ ਪਾਣੀ ਵੀ ਤਿਆਗ ਕੇ ਇੱਥੇ ਰੋਡ ਤੇ ਆਪਣੀ ਬੇਟੀਆਂ ਨੂੰ ਲੈ ਕੇ ਮਰਨ, ਇਹਨਾਂ ਨੂੰ ਵੀ ਮਾਰ ਦੂੰਗੀ, ਆਪ ਵੀ ਮਰ ਜੂੰਗੀ ਰੋਡ
ਹੂੰ
ਜੇਕਰ ਅਸੀਂ ਇਹ ਕਹਿੰਦੇ ਜਿਹੜਾ ਚਾਰ ਲੱਖ ਰੁਪਇਆ ਦਿੱਤਾ, ਜੇਕਰ ਆਪਣੇ ਪੰਜਾਬ ਗੌਰਮੈਂਟ ਦੇ ਸੀ ਐਮ ਮਤਲਬ ਫ ਉਹਦੇ 'ਚ ਖਾਤੇ 'ਚ ਕੋਈ ਘਾਟਾ ਆ ਗਿਆ ਹੋਵੇ, ਪੈ ਗਿਆ ਹੋਵੇ, ਅਸੀਂ ਉਹ ਚਾਰ ਲੱਖ ਵੀ ਵਾਪਸ ਕਰਨ ਲਈ ਤਿਆਰ ਹਾਂ, ਅਸੀਂ ਉਹ ਕਰਾਂਗੇ, ਕਿਉਂਕਿ ਸਾਡੇ ਇਹ ਚਾਰ ਲੱਖ ਦੇ ਕੇ ਸਾਨੂੰ ਇੱਕ ਮਤਲਬ ਸਾਡੇ ਜ਼ਖਮਾਂ 'ਤੇ ਨੂਣ ਛਿੜਕਿਆ ਗਿਆ, ਸਾਡਾ
ਪੈ ਗਿਆ। ਅਸੀਂ ਕਿਤੇ ਸਰਕਾਰ ਨੂੰ ਨਾ ਕੋਈ ਘਾਟਾ
ਜਾਣੀ ਕਿ ਉਹ ਚਾਰ ਲੱਖ ਤੁਸੀਂ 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 ਚਾਰ ਲੱਖ ਵਰਤਿਆ ਨਹੀਂ ਹੈਗਾ,
ਮਜ਼ਾਕ ਬਣਾਇਆ ਗਿਆ।
ਨਾ।
ਅਲੱਗ ਹੀ ਰੱਖਿਆ ਹੋਇਆ।
ਨਹੀਂ, ਐਵੇਂ ਹੀ ਪਿਆ ਜੀ, ਐਵੇਂ ਹੀ ਪਿਆ।
ਨਾ ਜੀ ਵੀਰੇ, ਐਵੇਂ ਹੀ ਪਿਆ ਗਾ ਸਾਡੇ ਖਾਤੇ 'ਚ।
ਸਾਡੇ ਬੱਚੇ ਚਾਰ ਲੱਖ ਤਾਂ ਦੋ ਸਾਲ 'ਚ ਕਮਾ ਲੈਣਾ ਸੀ। ਜੇਕਰ ਇੱਕ ਡੇਲੀ ਵੇਜ ਦੇ ਤੌਰ 'ਤੇ ਦਿਹਾੜੀ ਲਾਉਂਦੇ ਆ ਤਾਂ ਅਠਾਰਾਂ ਸਤਾਰਾਂ ਹਜ਼ਾਰ ਰੁਪਏ ਮਹੀਨਾ ਤਾਂ ਕਮਾਉਂਦਾ ਸੀਗਾ ਉਹ, ਠੀਕ ਹੈ।
ਹੂੰ ਹੂੰ
ਇੰਨਾ ਤਾਂ ਅਸੀਂ ਡੇਢ ਸਾਲ ਦੋ ਸਾਲ 'ਚ ਕਮਾ ਲੈਣਾ ਸੀ ਸਾਡੇ ਬੱਚੇ ਨੇ, ਕਿ ਸਾਡਾ ਮਜ਼ਾਕ ਬਣਾਤਾ ਪੰਜਾਬ
ਹੂੰ
ਪੈਸਿਆਂ ਨੇ ਕੋਈ ਗੱਲਾਂ ਨਹੀਂ ਕਰਨੀਆਂ ਵੀਰ।
ਗੌਰਮੈਂਟ ਨੇ।
ਹੂੰ ਪੈਸੇ ਨਾਲ ਬੰਦੇ ਦਾ ਘਾਟਾ ਨਹੀਂ ਪੂਰਾ ਹੁੰਦਾ, ਪਰ ਇਹ ਸੀਗਾ ਵੀ ਜਿਹੜਾ ਵਾਅਦਾ ਕੀਤਾ ਸੀ ਘੱਟੋ ਘੱਟ ਸਰਕਾਰ ਨੇ ਉਹ ਪੂਰਾ ਕਰ ਦਿੰਦੀ, ਜਿਹੜਾ ਇਨਸਾਫ ਬਣਦਾ ਸੀ ਉਹ ਦੇ ਦਿੰਦੀ।
ਹਾਂਜੀ ਵੀਰ।
ਜੋ ਸਾਡੇ ਨਾਲ ਵਾਅਦੇ ਕਰੇ ਸੀ ਉਹ ਤਾਂ ਪੂਰੇ ਕਰਨੇ ਸੀਗੇ, ਜੇਕਰ ਸਾਡਾ ਸਾਡੇ ਨਾਲ ਐਂ ਹੋਣਾ ਸੀਗਾ।
ਤਾਂ ਇਹ ਪਰਿਵਾਰ ਹੈਗਾ ਜਿਹੜਾ ਅੱਜ ਦੁਬਾਰਾ ਆਸ ਲਾਈ ਬੈਠਾ ਸਰਕਾਰ ਤੋਂ।
ਹਾਂਜੀ ਸਰ, ਇੱਕ ਗੱਲ ਹੋਰ,
ਬਹੁਤ ਸਾਰੀਆਂ ਚੀਜ਼ਾਂ, ਬਿਲਕੁਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ
ਉਸ ਟਾਈਮ ਨਾ ਜਦੋਂ ਤੀਹ ਤਰੀਕ ਨੂੰ ਧਰਨਾ ਲਾਇਆ ਸੀਗਾ, ਮੈਡਮ ਨੇ ਇੱਕ ਐਗਜ਼ਾਮਪਲ ਮੰਗੀ ਸੀ, ਉਦਾਹਰਨ ਮੰਗੀ ਸੀ ਕਿ ਕਿਹਨੂੰ ਇੱਕ ਕਰੋੜ ਰੁਪਇਆ ਮਿਲਿਆ, ਯਾਨੀ ਕਿ ਜਿਹੜੇ ਪੰਜਾਬ ਕਿਸਾਨ ਤੇ
ਮੈਡਮ ਨੇ ਕਿਹਾ
ਹੂੰ ਹੂੰ
ਮਜ਼ਦੂਰ ਯੂਨੀਅਨ ਏਕਤਾ ਹੈ, ਮੈਡਮ ਨੇ ਮਤਲਬ ਪ੍ਰੂਫ ਮੰਗਿਆ ਸੀ ਕਿ ਕਿਹਨੂੰ ਮਿਲਿਆ। ਇੱਕ ਸ਼ੁਭਕਰਨ ਨਾਮ ਦਾ ਮੁੰਡਾ ਸੀਗਾ ਜਿਹੜਾ ਖਨੌਰੀ ਬਾਰਡਰ 'ਤੇ ਸ਼ਹੀਦ ਹੋਇਆ ਸੀਗਾ, ਉਹਨੂੰ ਇੱਕ ਕਰੋੜ ਰੁਪਇਆ
ਹੂੰ ਖਨੌਰੀ ਬਾਰਡਰ ਤੇ ਜੀ, ਬਿਲਕੁਲ ਜੀ।
ਸਰਕਾਰੀ ਨੌਕਰੀ ਮਿਲੀ।
ਤੇ ਉਹਦੀ ਸਿਸਟਰ ਨੂੰ ਜੋ ਨੌਕਰੀ ਮਿਲੀ ਸੀਗੀ। ਮੈਂ ਆਪਣੇ ਐਸ ਡੀ ਐਮ ਸਾਹਿਬ ਨੂੰ ਕਹਿਣਾ ਚਾਹੁੰਦੀ ਹਾਂ ਕਿ ਉਹਨੂੰ ਵੀ ਤਾਂ ਮਿਲੇ ਸੀਗੇ।
ਹੂੰ
ਜੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਯਾਨੀ ਕਿ ਜਿਵੇਂ ਇੱਕ ਕਿਸਾਨ ਦੀ ਜਾਨ ਹੈ ਤੇ ਇੱਕ ਮਜ਼ਦੂਰ ਦੀ ਜਾਨ ਵੀ ਤਾਂ ਇੱਕ ਤਰ੍ਹਾਂ ਦੀ ਹੈ।
ਹੂੰ
ਮਜ਼ਦੂਰ 'ਚ ਕਿਹੜਾ ਅਲੱਗ ਖੂਨ ਹੈ ਜੀ?
ਹੂੰ ਹੂੰ ਤਾਂ ਇਹ ਪਰਿਵਾਰ ਦੀ ਆਵਾਜ਼ ਹੈਗੀ ਹੈ, ਜਿਹੜੇ ਵਾਅਦੇ ਹੋਏ ਸੀ ਹਲੇ ਤੱਕ ਵਫਾ ਨਹੀਂ ਹੋਏ, ਤਾਂ ਪਰਿਵਾਰ ਇਹੀ ਆਸ ਕਰ ਰਿਹਾ ਕਿ ਸਰਕਾਰ ਨੇ ਘੱਟੋ ਘੱਟ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਵਫਾ ਕਰ ਦੇਵੇ। ਤੇ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਇਹ ਕਹਿ ਰਹੇ ਕਿ ਚਾਰ ਲੱਖ ਰੁਪਈਆ ਦੇ ਕੇ ਸਾਡੇ ਜ਼ਖਮਾਂ ਤੇ ਨਮਕ ਛਿੜਕਿਆ ਜਾ ਰਿਹਾ। ਜੇ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ ਤਾਂ ਅਸੀਂ ਇਹ ਚਾਰ ਲੱਖ ਵੀ ਜਿਹੜਾ ਹੈਗਾ ਸਰਕਾਰ ਨੂੰ ਵਾਪਸ ਕਰ ਦੇਵਾਂਗੇ। ਫਿਲਹਾਲ ਜਿਹੜਾ ਦਮਨ ਗਿਆ, ਇਹਨਾਂ ਦੇ ਪਰਿਵਾਰ ਦਾ ਜੀ ਗਿਆ, ਉਹਦਾ ਘਾਟਾ ਪੂਰੇ ਨਹੀਂ ਜਾ ਸਕਦਾ, ਪਰ ਦੂਸਰੇ ਪਾਸੇ ਜਿਹੜੀ ਸਰਕਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ, ਜਿਹੜੀ ਸਰਕਾਰ ਇਹ ਕਹਿੰਦੀ ਹੈ ਕਿ ਖਜ਼ਾਨੇ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਅਸੀਂ ਲੋਕਾਂ ਦੇ ਲਈ ਨਾਲ ਖੜੇ ਹਾਂ, ਤੇ ਜੇ ਉਹ ਵਾਅਦਾ ਕੀਤਾ ਸੀਗਾ ਤਾਂ ਉਹ ਵਾਅਦਾ ਕਿਉਂ ਨਹੀਂ ਵਫਾ ਹੋਇਆ, ਇਹ ਲੋਕ ਸਵਾਲ ਕਰ ਰਹੇ ਨੇ। ਇਸ ਬਾਰੇ ਸਰਕਾਰ ਦਾ ਰਵੱਈਆ ਕੀ ਹੈਗਾ, ਸਰਕਾਰ ਦਾ ਕੀ ਪ੍ਰਤੀਕਰਮ ਆਉਂਦਾ, ਉਹ ਵੀ ਦੇਖਣਾ ਹੋਵੇਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰੋ। ਫਿਲਹਾਲ ਇੱਥੇ ਤੱਕ ਤੋਂ ਅੱਗੇ ਰਹਿਣੀਆਂ। ਬਹੁਤ ਬਹੁਤ ਧੰਨਵਾਦ।